ਨਮਸਕਾਰ, sachkahoon Punjabi news bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਪ੍ਰਧਾਨ ਮੰਤਰੀ narendra modi ਨੇ ਦਿੱਲੀ ਸਥਿਤ ਪਾਰਟੀ ਦਫ਼ਤਰ ਵਿੱਚ 2024 ਲੋਕ ਸਭਾ ਚੋਣਾਂ ਦੇ ਲਈ ਭਾਜਪਾ ਦਾ ਚੋਣ ਮਨੋਰਥ ਕੀਤਾ ਜਾਰੀ। ਇਸ ਨੂੰ ਭਾਜਪਾ ਦਾ ਸੰਕਲਪ ਮੋਦੀ ਦੀ ਗਰੰਟੀ ਨਾਮ ਦਿੱਤਾ ਗਿਆ। ਮੋਦੀ ਦੇ ਨਾਲ ਮੰਚ ਤੇ ਜੇਪੀ ਨੱਡਾ, ਰਾਜਨਾਥ ਸਿੰਘ, amit shah ਤੇ ਨਿਰਮਲਾ ਸੀਤਾਰਮਨ ਮੌਜੂਦ ਰਹੇ। ਸੰਕਲਪ ਪੱਤਰ ਦੀ ਪਹਿਲੀ ਕਾਪੀ ਗੁਜਰਾਤ, ਹਰਿਆਣਾ ਅਤੇ ਛੱਤੀਸਗੜ੍ਹ ਤੋਂ ਆਏ ਤਿੰਨ ਲੋਕਾਂ ਨੂੰ ਸੌਂਪੀ ਗਈ। ਰਾਜਸਥਾਨ ਦੇ ਕੋਟਾ ਦੇ ਹੋਸਟਲ ਵਿੱਚ ਸਵੇਰੇ 6 ਵਜੇ ਟਰਾਂਸਫਾਰਮ ਵਿੱਚ ਸ਼ਾਰਟ ਸਰਕਟ ਦੇ ਨਾਲ ਲੱਗੀ ਭਿਆਨਕ ਅੱਗ। ਘਟਨਾ ਦੇ ਸਮੇਂ 6 ਮੰਜ਼ਿਲਾ ਹੋਸਟਲ ਵਿੱਚ ਕੁੱਲ 70 ਵਿਦਿਆਰਥੀ ਸਨ ਮੌਜੂਦ। ਅਧਿਕਤਰ ਵਿਦਿਆਰਥੀ ਸਵੇਰੇ ਗਹਿਰੀ ਨੀਂਦ ਵਿੱਚ ਸਨ। ਹੋ ਹੱਲਾ ਹੋਇਆ ਤਾਂ ਭਗਦੜ ਮਚ ਗਈ। ਇਸ ਵਿੱਚ 7 ਵਿਦਿਆਰਥੀ ਝੁਲਸ ਗਏ। ਪਹਿਲੀ ਮੰਜ਼ਿਲ ਤੇ ਕੁਝ ਵਿਦਿਆਰਥੀਆਂ ਨੇ ਬਾਲਕਨੀ ਵਿੱਚ ਚਾਦਰਾਂ ਬੰਨ੍ਹ ਕੇ ਉਤਰਨ ਦਾ ਪ੍ਰਯਾਸ ਕੀਤਾ। ਇਸ ਦੌਰਾਨ ਕਈ ਵਿਦਿਆਰਥੀ ਜ਼ਖਮੀ ਵੀ ਹੋ ਗਏ। ਆਮ ਆਦਮੀ ਪਾਰਟੀ ਦੇ ਰਾਜ ਸਭਾ ਸਾਂਸਦ sanjay singh congress ਸਕੱਤਰ mallikarjun kharge ਦੇ ਨਾਲ ਉਹਨਾਂ ਦੇ ਆਵਾਸ ਤੇ ਮੁਲਾਕਾਤ ਕਰਨ ਪਹੁੰਚੇ। ਇਸ ਤੋਂ ਪਹਿਲਾਂ ਉਹਨਾਂ ਨੇ ਖੜਗੇ ਦੇ ਨਾਲ ਮੁਲਾਕਾਤ ਨੂੰ ਲੈ ਕੇ ਆਪਣਾ ਏਜੰਡਾ ਦੱਸਿਆ। ਦੱਸ ਦਈਏ ਕਿ ਜੇਲ੍ਹ ਤੋਂ ਬਾਹਰ ਆਉਣ ਦੇ ਬਾਅਦ sanjay singh ਪਹਿਲੀ ਵਾਰ ਇੰਡੀਆ ਗੱਠਜੋੜ ਦੇ ਕਿਸੇ ਆਗੂ ਦੇ ਨਾਲ ਮੁਲਾਕਾਤ ਦੇ ਲਈ ਪਹੁੰਚੇ ਹਨ। sanjay singh ਨੇ ਦੱਸਿਆ ਕਿ mallikarjun kharge ਹਮੇਸ਼ਾ ਸਦਨ ਵਿੱਚ ਉਹਨਾਂ ਨੂੰ ਪ੍ਰੋਤਸਾਹਿਤ ਕਰਦੇ ਰਹੇ ਹਨ। ਦੇਵਭੂਮੀ himachal ਪ੍ਰਦੇਸ਼ ਦੀ ਸਾਧ ਸੰਗਤ ਵੱਲੋਂ ਸ਼ਾਹ ਸਤਨਾਮ ਜੀ ਸੱਚਖੰਡ ਧਾਮ ਚਚੀਆ ਨਗਰੀ ਆਸ਼ਰਮ ਵਿੱਚ ਧੂਮਧਾਮ ਨਾਲ ਅਤੇ ਸ਼ਰਧਾ ਦੇ ਨਾਲ ਮਨਾਇਆ ਗਿਆ ਸਥਾਪਨਾ ਦਿਵਸ ਦਾ ਪਵਿੱਤਰ ਭੰਡਾਰਾ। ਪਵਿੱਤਰ ਭੰਡਾਰੇ ਦੇ ਵਿੱਚ ਵੱਡੀ ਗਿਣਤੀ ਵਿੱਚ ਸੂਬੇ ਦੀ ਸਾਧ ਸੰਗਤ ਨੇ ਵੱਖ-ਵੱਖ ਜ਼ਿਲ੍ਹਿਆਂ ਚੋਂ ਕੀਤੀ ਵੱਡੀ ਗਿਣਤੀ 'ਚ ਸ਼ਿਰਕਤ। ਇਸ ਮੌਕੇ ਪੂਜਨੀ ਗੁਰੂ ਜੀ ਦੁਆਰਾ ਸ਼ੁਰੂ ਕਰਵਾਏ ਗਏ 162 ਮਾਨਵਤਾ ਕਾਰਜਾਂ ਨੂੰ ਵੀ ਸਾਧ ਸੰਗਤ ਨੇ ਦਿੱਤੀ ਗਤੀ। ਭਾਰਤੀ ਜਨਤਾ ਪਾਰਟੀ bjp ਨੇ ਐਤਵਾਰ ਨੂੰ ਲੋਕ ਸਭਾ ਚੋਣਾਂ ਦੇ ਲਈ ਸੰਕਲਪ ਪੱਤਰ ਜਾਰੀ ਕੀਤਾ। ਖਾਸ ਗੱਲ ਇਹ ਰਹੀ ਕਿ ਇਸ ਦੀ ਪਹਿਲੀ ਕਾਪੀ ਹਰਿਆਣਾ ਦੇ ਕਿਸਾਨ ਨੂੰ ਸੌਂਪੀ ਗਈ। ਕਿਸਾਨਾਂ ਦੇ ਪ੍ਰਤੀਨਿਧੀ ਦੇ ਤੌਰ ਤੇ ਕਾਪੀ ਉਹਨਾਂ ਨੂੰ ਦਿੱਤੀ ਗਈ ਹੈ। ਕਿਸਾਨ ਰਾਮਵੀਰ ਚਾਹਰ ਹਰਿਆਣਾ ਦੇ ਵਿੱਚ ਝੱਜਰ ਦੇ ਪਿੰਡ ਪਾਨਾ ਕੇਸ਼ੋ ਸੈਲਾਨੀ ਦੇ ਰਹਿਣ ਵਾਲੇ ਹਨ। ਇਸ ਦੌਰਾਨ ਕਿਹਾ ਗਿਆ ਕਿ ਰਾਮਵੀਰ ਨੂੰ ਕੇਂਦਰ ਦੀ ਪੀਐਮ ਸੰਮਾਨ ਨਿਧੀ, ਫਸਲ ਬੀਮਾ ਯੋਜਨਾ ਅਤੇ ਪਸ਼ੂ ਧਨ ਯੋਜਨਾਵਾਂ ਦਾ ਲਾਭ ਮਿਲਿਆ ਹੈ। ਪੰਜਾਬ ਸੂਬੇ ਦੀ ਸਾਧ ਸੰਗਤ ਵੱਲੋਂ ਡੇਰਾ ਰਾਜਗੜ੍ਹ ਸਲਾਬਤਪੁਰ ਆਸ਼ਰਮ ਵਿੱਚ ਧੂਮਧਾਮ ਨਾਲ ਅਤੇ ਸ਼ਰਧਾ ਦੇ ਨਾਲ ਮਨਾਇਆ ਗਿਆ dera sacha sauda ਦੇ ਪਵਿੱਤਰ ਸਥਾਪਨਾ ਦਿਵਸ ਦਾ ਭੰਡਾਰਾ। ਪਵਿੱਤਰ ਭੰਡਾਰੇ ਵਿੱਚ ਵੱਡੀ ਗਿਣਤੀ ਵਿੱਚ ਸੂਬੇ ਦੀ ਸਾਧ ਸੰਗਤ ਨੇ ਸ਼ਿਰਕਤ ਕਰਕੇ ਗੁਰੂ ਜਸ ਗਾਇਆ। ਇਸ ਮੌਕੇ ਪੂਜਨੀ ਗੁਰੂ ਜੀ ਦੁਆਰਾ ਸ਼ੁਰੂ ਕਰਵਾਏ ਗਏ 162 ਮਾਨਵਤਾ ਭਲਾਈ ਕਾਰਜਾਂ ਨੂੰ ਦਿੱਤੀ ਗਈ ਗਤੀ।
ਕਰਨਾਲ ਵਿੱਚ ਅੰਬੇਡਕਰ ਜਯੰਤੀ ਤੇ ਆਯੋਜਿਤ ਰੈਲੀ ਵਿੱਚ ਮੁੱਖ ਮੰਤਰੀ nayab saini ਅਤੇ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਪਹੁੰਚੇ। ਮੁੱਖ ਮੰਤਰੀ nayab saini ਅਤੇ ਸਾਬਕਾ ਸੀਐਮ ਖੱਟਰ ਨੇ ਸੰਯੁਕਤ ਰੂਪ ਤੇ ਰੈਲੀਆਂ ਨੂੰ ਕੀਤਾ ਸੰਬੋਧਿਤ। ਪਹਿਲਾਂ ਘਰੌਂਡਾ ਦੀ ਨਵੀਂ ਅਨਾਜ ਮੰਡੀ ਵਿੱਚ ਵਿਜੇ ਸੰਕਲਪ ਰੈਲੀ ਹੋਈ ਅਤੇ ਅੰਬੇਡਕਰ ਜਯੰਤੀ ਦੇ ਉਪਲਕਸ਼ ਵਿੱਚ ਕਰਨਾਲ ਵਿੱਚ ਵਿਜੇ ਸੰਕਲਪ ਰੈਲੀ ਕੀਤੀ ਗਈ। ਇਸ ਮੌਕੇ ਤੇ ਦੋਨੋਂ ਆਗੂਆਂ ਨੇ congress ਤੇ ਜੰਮ ਕੇ ਵਿੰਨੇ ਨਿਸ਼ਾਨੇ। ਹਰਿਆਣਾ ਦੇ 42 ਸ਼ਹਿਰਾਂ ਵਿੱਚ ਮੌਸਮ ਵਿਭਾਗ ਨੇ ਬਰਸਾਤ ਦਾ ਔਰੇਂਜ ਅਲਰਟ ਕੀਤਾ ਜਾਰੀ। ਸੰਭਾਵਨਾ ਜਤਾਈ ਗਈ ਹੈ ਕਿ ਇਹਨਾਂ ਸ਼ਹਿਰਾਂ ਵਿੱਚ ਗਰਜ ਚਮਕ ਦੇ ਨਾਲ ਆਕਾਸ਼ਮਈ ਬਿਜਲੀ ਡਿੱਗਣ ਦਾ ਵੀ ਹੈ ਖਤਰਾ। 30 ਤੋਂ 40 ਕਿਲੋਮੀਟਰ ਦੀ ਸਪੀਡ ਨਾਲ ਚੱਲਣਗੀਆਂ ਤੇਜ਼ ਹਵਾਵਾਂ। ਇਸ ਦੇ ਨਾਲ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਦਰਮਿਆਨ ਮੱਧਮ ਤੋਂ ਹਲਕੀ ਬਰਸਾਤ ਦੇ ਵੀ ਅਸਾਰ ਦੱਸੇ ਗਏ। ਇੱਕ ਤਰਫਾ ਪੰਜਾਬ ਵਿੱਚ ਜਿੱਥੇ bjp ਦੇ ਉਮੀਦਵਾਰਾਂ ਦਾ ਕਿਸਾਨਾਂ ਦੁਆਰਾ ਵਿਰੋਧ ਕੀਤਾ ਜਾ ਰਿਹਾ, ਉੱਥੇ himachal ਪ੍ਰਦੇਸ਼ ਦੀ ਮੰਡੀ ਲੋਕ ਸਭਾ ਸੀਟ ਤੋਂ ਭਾਜਪਾ ਉਮੀਦਵਾਰ ਅਤੇ ਬਾਲੀਵੁੱਡ ਐਕਟਰੈਸ ਕੰਗਨਾ ਰਣੌਤ ਦੇ ਖਿਲਾਫ ਵੀ ਕਿਸਾਨ ਮੋਰਚਾ ਖੋਲ੍ਹ ਸਕਦੇ ਹਨ। ਇਹ ਸੰਕੇਤ ਪੰਜਾਬ ਦੇ congress ਸਕੱਤਰ amrinder singh raja warring ਦੇ ਇੱਕ ਸਵਾਲ ਦੇ ਜਵਾਬ ਵਿੱਚ ਦਿੱਤਾ। ਉਹਨਾਂ ਨੇ ਕਿਹਾ ਹੈ ਕਿ ਕੰਗਨਾ ਦੇ ਖਿਲਾਫ ਪੂਰਾ ਪੰਜਾਬ ਚੋਣ ਲੜੇਗਾ। ਚੰਡੀਗੜ੍ਹ ਦੇ ਲੋਕਾਂ ਨੂੰ ਗਰਮੀਆਂ ਵਿੱਚ ਪੀਣ ਦੇ ਪਾਣੀ ਬਿਨਾਂ ਕਿਸੇ ਕਿੱਲਤ ਤੋਂ ਮੁਹੱਈਆ ਕਰਵਾਉਣ ਦੇ ਲਈ ਨਗਰ ਨਿਗਮ ਨੇ ਅਪਣਾਈ ਸਖਤੀ। ਨਿਗਮ ਨੇ ਤੈਅ ਕੀਤਾ ਕਿ 15 ਅਪ੍ਰੈਲ ਤੋਂ ਜੋ ਪਾਣੀ ਦੀ ਬਰਬਾਦੀ ਕਰੇਗਾ, ਉਸ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਤਰ੍ਹਾਂ ਜਿੱਥੇ 5000 ਰੁਪਏ ਦਾ ਜੁਰਮਾਨਾ ਲਗਾਇਆ ਜਾਏਗਾ, ਇਸ ਦੇ ਬਾਅਦ ਵਿਅਕਤੀ ਬਾਜ਼ ਨਹੀਂ ਆਉਂਦਾ ਤਾਂ ਸਿੱਧੇ ਪਾਣੀ ਦਾ ਉਸਦਾ ਕਨੈਕਸ਼ਨ ਕੱਟ ਦਿੱਤਾ ਜਾਵੇਗਾ। ਫਿਲਹਾਲ ਇਸ news bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ।